ਲਓ ਬਈ, ਤੁਹਾਨੂੰ ਸਵਰਾਜ 855 FE, 5 star, reverse PTO, power steering, hood ਵਾਲੀ ਛਤਰੀ ਲੱਗੀ ਹੋਈ ਆ ਬਈ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਪੰਜਾਬ ਨੰਬਰ ਟਰੈਕਟਰ ਆ ਬਈ। 24 ਮਾਡਲ ਹੈ ਇਹ ਬਈ। 7,98,000 ਇਹਦਾ ਪ੍ਰਾਈਸ ਹੈ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਈ, ਸੀਰੇ ਸੰਘੇੜੇ ਵਾਲੇ ਦੇ। ਤੁਹਾਨੂੰ ਮੋਬਾਈਲ ਨੰਬਰ ਵੀ ਦੱਸਾਂ। ਨਾਲ ਖੜਾ ਬਈ ਜੌਂਡੀਅਰ 5050। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਵੀਰੇ, ਟਰੈਕਟਰ ਬਿਲਕੁਲ ਸਾਫ਼, ਪਿਛਲੇ ਟਾਇਰ ਬਿਲਕੁਲ ਨਵੇਂ, ਮੂਹਰਲੇ ਹੈਗੇ ਨੇ ਕਿ 80 ਪੈਸੇ। ਸਾਈਡ ਗੇਅਰ ਆ, ਹੈਵੀ ਬੰਪਰ ਲੱਗਿਆ ਹੋਇਆ ਹੈਗਾ। ਪੰਜਾਬ ਨੰਬਰ ਟਰੈਕਟਰ ਆ ਬਈ, 19 ਮਾਡਲ ਹੈ, 6,65,000 ਇਹਦਾ ਪ੍ਰਾਈਸ ਆ ਬਈ। ਨਾਲ ਖੜਾ ਜੀ 5210 ਜੌਂਡੀਅਰ ਜੀ, side gear, power steering, gear pro, tyre ਚਾਰੇ ਬਿਲਕੁਲ ਨਵੇਂ ਨੇ, ਸੀਐਟ ਦੇ ਟਾਇਰ ਨੇ ਬਈ। ਹੈਵੀ ਬੰਪਰ ਲੱਗਿਆ ਹੋਇਆ, ਟੌਪ ਮਾਡਲ ਹੈ, 22 ਮਾਡਲ, 7,75,000 ਰੇਟ ਆ ਬਈ। ਪੰਜਾਬ ਨੰਬਰ ਆ, PB 30, 22 model, 7,75,000 rate ਆ ਬਈ ਇਹਦਾ। ਨਾਲ ਖੜਾ ਨਗਾ 6055 farm track T20 super max, side gear, power steering, heavy bumper ਲੱਗਿਆ ਹੋਇਆ, ਟਾਇਰ ਚਾਰੇ ਬਿਲਕੁਲ ਨਵੇਂ ਅੰਦਰੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ। ਕਲਾਸਿਕ, ਇਹ 18 ਮਾਡਲ, ਇਹਦਾ 5,95,000 ਪ੍ਰਾਈਸ ਆ ਬਈ। ਨਾਲ ਖੜਾ 5310 ਜੌਂਡੀਅਰ, ਟਾਇਰ ਇਹਦੇ ਹੈਗੇ 90 ਪੈਸੇ, ਹੈਵੀ ਬੰਪਰ ਲੱਗਿਆ ਹੋਇਆ ਹੈਗਾ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਹੈ। 5310 ਜੌਂਡੀਅਰ, ਇਹ ਹੈ 16 ਮਾਡਲ, 6,15,000 ਪ੍ਰਾਈਸ ਆ ਬਈ ਇਹਦਾ। ਨਾਲ ਖੜਾ 5210 ਜੌਂਡੀਅਰ ਜੀ, side gear, power steering, heavy bumper ਲੱਗਿਆ ਹੋਇਆ ਹੈ। ਮੂਹਰਲੇ ਟਾਇਰ ਨੇ BKT ਦੇ ਜੀ, ਪਿਛਲੇ MRF ਦੇ ਨੇ, ਟਾਇਰ ਹੈਗੇ ਨੇ ਜੀ 80 ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਈ। ਇਹ ਵੀ ਟੌਪ ਮਾਡਲ ਹੈ, ਇਹ 21 ਮਾਡਲ ਹੈ, 7,35,000 ਇਹਦਾ ਪ੍ਰਾਈਸ ਆ ਬਈ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਾਈ, ਸੀਰਾ ਸੰਘੇੜਿਆਂ ਦੇ। ਨਾਲ ਖੜਾ 9500 ਮੈਸੀ ਫਰਗੂਸਨ, ਹੈਵੀ ਬੰਪਰ, ਤੇਲ ਵਾਲੀ ਟੈਂਕੀ ਵਾਲਾ ਬੰਪਰ ਆ ਬਈ, ਡੈਕ ਲੱਗਿਆ ਹੋਇਆ, ਸਾਈਡ ਗੇਅਰ, MRF ਦੇ ਟਾਇਰ ਨੇ, ਪਾਵਰ ਸਟੀਅਰਿੰਗ ਆ ਬਈ।
ਡਬਲ ਡਿਸਟ੍ਰੀਬਿਊਟਰ ਹੈ, ਪਲਾਨੇਟਰੀ ਪਲੱਸ। ਇਹ ਆ 17 ਮਾਡਲ, 4,85,000 ਪ੍ਰਾਈਜ਼ ਆ ਬਈ। ਨਾਲ ਖੜਾ 54.5 ਜੌਂਡੀਅਰ, ਹੁੱਡ ਵਾਲੀ ਛਤਰੀ ਲੱਗੀ ਹੋਈ ਆ, ਐਂਪ ਲੱਗਿਆ ਹੋਇਆ, power steering, side gear, heavy bumper, polo ਦੇ ਟਾਇਰ ਨੇ ਬਈ। ਟਾਇਰ ਚਾਰੇ ਬਿਲਕੁਲ, ਮੂਹਰਲੇ ਤਾਂ ਬਿਲਕੁਲ ਨਵੇਂ ਨੇ, ਪਿਛਲੇ ਟਾਇਰ ਹੈਗੇ ਨੇ 50 ਪੈਸੇ। 19 ਮਾਡਲ ਹੈ, 7,55,000 ਬਈ ਪ੍ਰਾਈਜ਼ ਇਹਦਾ। ਨਾਲ ਖੜਾ ਸੋਨਾਲੀਕਾ DI 750 Sikandra, side gear, power steering, JK ਦੇ ਟਾਇਰ ਨੇ ਬਈ, ਮੂਹਰਲੇ ਮਗਰਾਟ ਵੀ ਲੱਗੇ ਹੋਏ ਨੇ, ਡਬਲ ਡਿਸਟ੍ਰੀਬਿਊਟਰ ਹੈ, ਪੰਜਾਬ ਨੰਬਰ ਟਰੈਕਟਰ ਹੈ ਇਹ, PB 03। ਇਹ ਵੀ ਟੌਪ ਮਾਡਲ ਹੈ, 18 ਮਾਡਲ, 4,95,000 ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ 5310 John Deere 53, side gear, power steering, heavy bumper, JK ਦੇ, ਇਹਦੇ ਟਾਇਰ ਵੀ JK ਦੇ ਨੇ, ਪਿਛਲੇ 16 9 28 ਦੇ ਨੇ ਜੀ। ਪੰਜਾਬ ਨੰਬਰ ਆ ਬਈ, 16 ਮਾਡਲ ਹੈ ਇਹ, 5,95,000 ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ ਬਈ ਫੋਰਡ 3600, ਟਾਇਰ ਹੈਗੇ ਨੇ ਬਈ 60 ਪੈਸੇ, ਕੱਟਵੇਂ ਸੇ। ਫੋਰਡ 3600, ਪੰਜਾਬ ਨੰਬਰ ਆ, PB 13, 93 model ਹੈ, 1,98,000 ਬਈ ਪ੍ਰਾਈਜ਼ ਆ, ਡੈਕ ਲੱਗਿਆ ਹੋਇਆ। ਦੇਖੋ ਜੀ, ਫੋਰਡ 3600। ਨਾਲ ਖੜਾ ਬਈ ਅਰਜਨ ਅਲਟਰਾ 1 555 DI, power steering ਹੈ, ਸੈਂਟਰ ਗੇਅਰ, ਐਂਪ ਲੱਗਿਆ ਹੋਇਆ ਜੀ, ਛਤਰੀ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, ਟਾਇਰ ਚਾਰੇ ਬਿਲਕੁਲ ਨਵੇਂ ਨੇ, 11 ਮਾਡਲ ਹੈ, 3,65,000 ਬਈ ਪ੍ਰਾਈਜ਼ ਇਹਦਾ। ਇਹ ਸੀਰੇ ਸੰਘੇੜਿਆਂ ਦੇ ਟਰੈਕਟਰ ਬਈ। ਇਹਨਾਂ ਦਾ ਮੋਬਾਈਲ ਨੰਬਰ 98153 85869, 98152 85869, 98153 85869। ਸੀਰਾ ਸੰਘੇੜਿਆਂ ਵਾਲਾ, ਧਾਲੀਵਾਲ ਟਰੈਕਟਰ ਗੈਰੇਜ ਸੰਘੇੜਾ। ਤੇ ਨਾਲ ਖੜਾ ਬਈ ਸੋਨਾਲੀਕਾ 740, ਇੰਟਰਨੈਸ਼ਨਲ DI 740, ਕੱਟਵੇਂ ਸੇ, ਮੂਹਰਲੇ ਟਾਇਰ ਘਸੇ ਹੋਏ ਨੇ, ਪਿਛਲੇ ਵੀ ਘਸੇ ਹੋਏ ਨੇ ਬਈ। ਇਹ 99 ਮਾਡਲ ਟਰੈਕਟਰ ਆ, ਇਹਦਾ ਪ੍ਰਾਈਜ਼ ਆ 1,60,000। ਨਾਲ ਖੜਾ 735 FE, 735 FE Swaraj, tyre ਹੈਗੇ ਨੇ ਇਹਦੇ ਬਈ 60 ਪੈਸੇ ਚਾਰੇ, centre gear, non power, Punjab number tractor ਆ ਬਈ ਇਹ। ਇਹ ਆ 96 ਮਾਡਲ ਟਰੈਕਟਰ, ਇਹਦਾ ਪ੍ਰਾਈਜ਼ ਆ 1,48,000।
ਨਾਲ ਖੜਾ ਸਵਰਾਜ 855, 3 star, reverse PTO, power steering, center gear, double distributor ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਈ, 3 ਸਟਾਰ ਹੈ ਜੀ। ਪੰਜਾਬ ਨੰਬਰ ਹੈ, PB 19। ਇਹ ਹੈ ਜੀ 10 ਮਾਡਲ, ਇਹ ਨੌਨ ਪਾਵਰ ਆ ਬਈ, ਕੱਟਣੇ ਹਿੱਸੇ 'ਚ। 10 ਮਾਡਲ ਹੈ, 3,95,000 ਬਈ ਪ੍ਰਾਈਜ਼ ਹੈ ਇਹਦਾ। 14 14 9 28 ਦੇ ਪਿਛਲੇ ਟਾਇਰ ਨੇ, ਮੂਹਰਲੇ ਨੇ 750 616 ਦੇ ਜੀ। 10 ਮਾਡਲ ਆ, 3,95,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਪ੍ਰੀਤ 6049 ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, BKT ਦੇ ਟਾਇਰ ਨੇ ਜੀ। 21 ਮਾਡਲ ਹੈ, 3 ਸਪੀਡ, 21 ਮਾਡਲ, 4,75,000 ਪ੍ਰਾਈਜ਼ ਹੈ, ਡਬਲ ਡਿਸਟ੍ਰੀਬਿਊਟਰ ਹੈ, ਪ੍ਰੀਤ 6049 ਜੀ। ਨਾਲ ਖੜਾ ਸੋਨਾਲੀਕਾ DI 60 ਜੀ, power steering, side gear, double distributor ਜੀ। ਟਾਇਰ ਪਿਛਲੇ 16 9 28 ਦੇ ਨੇ, ਮੂਹਰਲੇ 750 16 ਦੇ ਨੇ। 10 ਮਾਡਲ ਹੈ ਜੀ, 4,10,000 ਪ੍ਰਾਈਜ਼ ਹੈ ਇਹਦਾ।